ਲਾਇ ਜੀ 10 ਤਰੀਕ ਸਵੇਰੇ 3 ਵਜੇ ਚੋਰ ਆਇਆ ਪਿਛਲੀ ਗਲੀ ਚੋਂ ਪਰ ਨਾਲੇ ਸਾਨੀ ਚੜਿਆ ਜੀ ਕੋਠੇ ਚੜ ਕੇ ਇੱਕ ਕੋਠਾ ਟੱਪਿਆ ਦੂਜਾ ਟੱਪਿਆ ਤੀਜਾ ਟੱਪਿਆ 10 ਮੇਰੇ ਘਰੇ ਵੜਿਆ ਅਸੀਂ ਬਾਹਰ ਸੌਣਦੇ ਹਾਂ ਕਮਰਿਆਂ ਦੇ ਕਮਰੇ ਸਾਡੇ ਖੁੱਲੇ ਆ ਪੰਜ ਜੀ ਸੌਣਦੇ ਆ ਅਸੀਂ ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ ਠੀਕ ਹੈ ਦੋ ਫੋਨ ਸਾਡੇ ਐਂਡਰੋਇਡ ਇੱਕ ਮੇਰੀ ਭਤੀਜੀ ਦਾ ਫੋਨ ਤਿੰਨ ਐਂਡਰੋਇਡ ਫੋਨ 9000 ਰੁਪਿਆ ਮੈਂ ਕਿਵੇਂ ਨਾ ਕਿਵੇਂ ਕਰਕੇ ਜੁਆਕਾਂ ਦੀ ਫੀਸ ਵਾਸਤੇ ਜੋੜਿਆ ਹੈਗਾ ਉਹ ਚੋਰ ਚੱਕ ਕੇ ਲੈ ਗਿਆ ਕਿੰਨੇ ਦਿਨ ਤੋਂ ਹੋ ਗਈ ਚੋਰੀ ਕੀਤੀ 10 ਤਰੀਕ ਦੀ ਸੇਰ ਦੀ ਗੱਲ ਹੈ ਪੁਲਿਸ ਕੰਪਲੀਟ ਕੀਤੀ ਕੋਈ ਪੁਲਿਸ ਕੰਪਲੀਟ 10 ਤਰੀਕ ਨੂੰ ਦੇ ਦਿੱਤੀ ਪਰ ਅੱਜ ਤੱਕਰ ਕੋਈ ਕਾਰਵਾਈ ਨਹੀਂ ਹੋਈ ਕੋਈ ਪੁੱਛਣ ਵੀ ਨਹੀਂ ਆਇਆ ਮੌਕਾ ਵੇਖਣ ਨੂੰ ਨਹੀਂ ਆਇਆ ਕਿ ਆਈਫੋਨ ਲਾਂਦੇ ਰਹੇ ਆ ਫੋਨ ਵੀ ਨਹੀਂ ਚੱਕਿਆ ਕਿਸੇ ਨੇ ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ ਫਿਰ ਵੀ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ ਸਾਡੇ ਉਹ ਨਹੀਂ ਥਾਣੇ ਪੁਲਿਸ ਕੋਲ ਆਈਏ ਕਿੰਨੇ ਕੋ ਜਾਈਏ ਕਿੰਨੇ ਕੋ ਜਾਈਏ ਮੈਨੂੰ ਨਹੀਂ ਸਮਝ ਆਂਦੀ ਵੀ ਇੱਥੇ ਆਏ ਸੀਗੇ ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਦਿੱਤਾ ਵੀ ਮਲਾਇਮ ਕੋਈ ਨਹੀਂ ਆਇਆ ਉਹ ਕਹਿੰਦੇ ਕਹਿੰਦੇ ਮਲਾਇਮ ਹੀ ਨਹੀਂ ਆਈਏ ਠੀਕ ਮੰਗ ਕੀ ਕਰਦੇ ਜੇ ਮੰਗ ਕੀ ਮੇਰਾ ਸਮਾਨ ਲੈ ਕੇ ਚਾਰ ਫੋਨ ਲੈ ਕੇ 9000 ਰੁਪਏ ਲੈ ਕੇ ਮੈਨੂੰ ਰਿਕਵਰੀ ਮਿਲੇ ਹੋਰ ਤਾਂ ਮੇਰੀ ਕੀ ਮੰਗ ਹੈਗੀ ਆ ਬਾਕੀ ਮੈਂ ਚਾਹਨਾ ਕਿੰਨੇ ਦਿਨ ਹੋ ਗਏ ਮੇਰੇ ਬੱਚੇ ਨਹੀਂ ਰਹਿਮਾਨਾ ਸੋ ਰਹੇਗੇ ਮੇਰੀ ਵਾਈਫ ਨਹੀਂ ਸੋ ਰਹੀ ਮੈਂ ਆਪ ਨਹੀਂ ਸੋ ਰਿਹਾਗਾ ਵਿਚੋਰਾ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ ਕੱਲ ਨੂੰ ਆ ਕੇ ਮੇਰੇ ਬੱਚਾਂ ਦੇ ਹਮਲਾ ਕਰਦੇ ਕੋਈ ਮੈਂਟ ਕਰਦੇ ਲੱਗਾ ਜੀ ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ ਵੀਡੀਓ ਹੈਗੀ ਫੁਟੇਜ ਹੈਗੀ ਸਾਡੇ ਕੋਲ ਹੁਣ ਪਛਾਣਨ ਨੂੰ ਮੈਂ ਇਹ ਤਾਂ ਕੰਪੁਲਸ ਦਾ ਮੈਂ ਉਹਨਾਂ ਹੋਂਦੇ ਘਰੇ ਜਾ ਕੇ ਥੋੜੀ ਕਮਾਂਗਾ ਇਹ ਤਾਂ ਕੁਝ ਅਹੀ ਤਾਂ ਫੋਟੇ ਹੀ ਲਈ ਹੈ ਕਿਰੋ ਉਹਦੇ ਥਰੂ ਇਹ ਪੁਲਸ ਫੜ ਸਕਦੀ ਹੈ ਜੀ ਥੋੜੀ ਫੜ ਸਕਦੇ ਆ ਪਤਾ ਸ਼ਕਤ ਬਾਰੇ ਦੇ ਸ਼ਕਤ ਤਾਂ ਹੈਗਾ ਹੀ ਹੈ ਹੁਣ ਵੀਡੀਓ ਹੈਗੀ ਸਾਡੇ ਕੋਲੇ ਇਹ ਜਿਹੜੀ ਤਾਰਾ ਸਿੰਘ ਵਾਲੀ ਜੀ ਚੋਰੀ ਹੋਈ ਹੈ ਜੀ ਉਹ ਜਾਂ ਸਾਡੀ ਗਲੀ ਚੋਂ ਇੱਧਰ ਆ ਰਹੇ ਸਾਡੀਆਂ ਦੋ ਗਲੀਆਂ ਦਾ ਟਾਰਗੇਟ ਹੋ ਰਿਹਾ ਜੀ ਬਾਰ-ਬਾਰ ਦੋ ਗਲੀਆਂ ਟਾਰਗੇਟ ਹੋਣ ਕਰ ਰਹੇ ਜੀ ਕਿ ਕਦੀ ਚੋਰ ਇਧਰ ਆਉਂਦਾ ਜੀ ਮੇਰੇ ਘਰ ਸਾਡੇ ਨਾਲ ਦੇ ਘਰ ਚੋਂ ਪਹਿਲਾਂ ਆਇਆ ਜੀ ਉਤੋਂ ਸਾਡੇ ਛੱਤ ਤੇ ਆਇਆ ਸਾਡੀ ਛੱਤੋਂ ਉਸ ਸੋਮੇ ਦੇ ਘਰ ਗਿਆ ਜੀ ਉਸ ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਹਾਂ ਅਸੀਂ ਜਾਗ ਵੀ ਰਹੇ ਹਾਂ ਪਰ ਕੱਲ ਰਾਤ ਫੇਰ ਦੂਸਰੇ ਸੋਨੂ ਘਰੇ ਆ ਗਿਆ ਜੀ ਚੋਰ ਭਾਜੀ ਲਗਾਤਾਰ ਚੋਰੀ ਹੋ ਰਹੀ ਹੈ ਪਿੱਛੇ ਦੇ ਦੁਕਾਨ ਦੀ ਲੁੱਟ ਹੋਈ ਸੀ ਹਾਂਜੀ ਭਾਜੀ ਸਾਡੇ ਬਾਜ਼ਾਰ ਚ ਵੀ ਹੋਈ ਸੀ ਜੀ ਇੱਕ ਕਰੈਨਾ ਸ਼ਾਪ ਚ ਵੀ ਉਹਦੇ ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ ਅਸੀਂ ਕੁਝ ਮਤਲਬ ਇਹ ਸੂਮੇ ਉਹਨਾਂ ਨੇ ਸਾਰਿਆਂ ਨੇ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਐ ਤੇ ਪਰ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ ਸਰ ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ ਪਰ ਚੋਰੀਆਂ ਜਿਹੜੀਆਂ ਫਿਰ ਵੀ ਰੁਕ ਰਹੀਆਂ ਸਾਡੀ ਤਾਂ ਦੇਖੋ ਜੀ 10 ਤਰੀਕ ਦੀ ਕੰਪਲੇਂਟ 'ਚ ਅਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਾਂ ਜੀ ਸਾਡਾ ਮੋਕਾ ਹੀ ਨਹੀਂ ਕੋਈ ਦੇਖਣ ਆ ਜੀ ਕੀ ਮੰਗ ਕਰਦੇ ਆ ਮੰਗ ਇਹੀ ਕਰਦੇ ਜੀ ਵੀ ਯਾਰ ਮਤਲਬ ਬਸ ਕਰੀਏ ਜੀ ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ ਥਾਣੇ ਆਏ ਥਾਣੇ ਵਾਲੇ ਤੁਹਾਨੂੰ ਥਾਣੇ ਜੀ ਮੁਲਾਜ਼ਮ ਹੀ ਨਹੀਂ ਹੈਗੇ ਜੀ ਇਸ ਟਾਈਮ ਉਹ ਕੋਈ ਮੀਟਿੰਗ ਆਏ ਜਾਂ ਕਿਤੇ ਕੋਈ ਗਏ ਜੀ ਉਹ ਕਹਿੰਦੇ ਬਦਲੀਆਂ ਹੋ ਗਈਆਂ ਉਸ ਕਾਰਨ ਅੱਜ ਅਸੀਂ ਥਾਣੇ ਆਏ ਸੀ ਪਰ ਇਥੇ ਮੁਲਾਜ਼ਮ ਨਹੀਂ ਹੈਗੇ ਜੀ ਕੰਪਲੇਟ ਤੁਹਾਡੀ ਕਿਹਨਾਂ ਤਰੀਕ ਦੀ 10 ਤਰੀਕ ਦੀ ਕੰਪਲੇਟ ਹੈ ਜੀ ਥਾਲੀ ਕੋਈ ਪੁਲਿਸ ਕਰ ਲੈ ਨਹੀਂ ਜੀ ਨਹੀਂ ਹਾਂ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਹੀ ਕਰਦੇ ਜੀ ਵੀ ਦੇਖੋ ਜੀ ਇਸ ਰਿਗਾਰਡਿੰਗ ਕੁਝ ਦੇਖਿਆ ਜਾਵੇ ਜੀ ਕੀਤਾ ਜਾਵੇ ਜੀ ਕੁਝ ਤਾਂ ਸਾਡੋਂ ਇਹਨਾਂ ਤੋਂ ਨਿਜਾਦ ਪਾਈ ਜੇ ਸਾਡੇ ਛੋਟੇ ਬੱਚੇ ਆ ਜੀ ਸਾਡੀ ਛੱਤਾਂ ਤੇ ਚੋਰਾਂ ਲਾਪੇ ਸਾਡੇ ਘਰਾਂ ਜਾਣ ਲਾਪੇ ਜੀ ਅਸੀਂ ਕਿੱਧਰ ਜਾਵਾਂਗੇ ਯਾਰ ਜਲੋਤ ਕੋ